ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਨੌਜਵਾਨ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਾਫੀ ਚਿੰਤਤ ਨਜ਼ਰ ਆ ਰਹੇ ਨੇ। ਤਾਂ ਇਸ ਮੌਕੇ ਜੋ ਨੌਜਵਾਨ ਅੱਧੀ ਰਾਤ ਨੂੰ ਪਹਿਰਾ ਦੇ ਰਹੇ ਨੇ, ਉਹ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਦਾ ਇਹ ਹਾਲ ਦੇਖਿਆ ਨਹੀਂ ਜਾਂਦਾ। ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਆ, ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਆ, ਉਹਨਾਂ ਦੀ ਹਾਲਤ ਨੂੰ ਦੇਖਦੇ ਆ, ਤਾਂ ਅੱਖਾਂ ਦੇ ਵਿੱਚੋਂ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਨੇ। ਤਾਂ ਸਖਤ ਪਹਿਰਾ ਦੇ ਰਹੇ ਨੌਜਵਾਨ ਦੀ ਜ਼ੁਬਾਨੀ ਸੁਣਾਉਂਦੇ ਆ ਆਖਰ ਕੀ ਕੁਝ ਚੱਲ ਰਿਹਾ ਖਨੌਰੀ ਬਾਰਡਰ ਦੇ ਉੱਤੇ, ਕੀ ਪਹਿਰੇ ਲੱਗ ਰਹੇ ਨੇ, ਕਿਸ ਤਰੀਕੇ ਦੇ ਬੰਦੋਬਸਤ ਨੇ ਤੇ ਕਿਸ ਤਰੀਕੇ ਦੇ ਨਾਲ ਹੁਣ ਰਸਤੇ ਜਿਹੜੇ ਬੰਦ ਕਰ ਦਿੱਤੇ, ਕਿਹੜੀ ਚਾਲਾਂ ਖੇਡ ਰਹੀ ਆ ਕੇਂਦਰ ਦੀ ਸਰਕਾਰ।
ਪੰਜਾਬੀਓ, ਮੋਰਚੇ ਦੇ ਵਿੱਚ ਆ ਖਨੌਰੀ, ਜਿੱਥੇ ਬਾਪੂ ਡੱਲੇਵਾਲ ਦਾ ਅੱਜ 24ਵਾਂ ਦਿਨ ਹੈ ਮਰਨ ਵਰਤ ਦਾ। ਤੇ ਅੱਜ ਬਾਪੂ ਦੇ ਹਾਲਾਤ ਇਹੋ ਜਿਹੇ ਹੋ ਗਏ ਸੀ ਕਿ ਅਸੀਂ ਦੇਖ ਕੇ ਹਰ ਇੱਕ ਦੀ ਅੱਖ ਇੱਥੇ ਰੋ ਰਹੀ ਸੀ ਕਿ ਯਾਰ ਸਾਡਾ ਆਗੂ ਜਿਹੜਾ ਸਿੱਖੀ ਦੀ ਗੱਲ ਵੀ ਕਰਦਾ, ਕਿਸਾਨੀ ਦੀ ਗੱਲ ਵੀ ਕਰਦਾ, ਪੰਜਾਬ ਦੀ ਗੱਲ ਵੀ ਕਰਦਾ, ਕਿ ਉਹਨੂੰ ਅਸੀਂ ਕਿਤੇ ਗਵਾ ਨਾ ਲਈਏ। ਚਲੋ ਉਹ ਦ੍ਰਿੜ ਇਰਾਦੇ ਨਾਲ ਬੈਠੇ ਐ, ਮਰਨ ਵਰਤ ਰੱਖਿਆ। ਉਹ ਕਹਿੰਦੇ ਵੀ ਉਹ ਲੋਕਾਂ ਦੀਆਂ ਖੁਦਕੁਸ਼ੀਆਂ ਰੋਕਣੀਆਂ ਨੇ ਜਿਹੜੇ ਖੁਦਕੁਸ਼ੀ ਕਰਦੇ ਆ ਤੇ ਉਹਨਾਂ ਦੇ ਬੱਚੇ ਪਿੱਛੋਂ ਰੁਲਦੇ ਆ। ਕਹਿੰਦਾ ਮੈਂ ਜ਼ਰੂਰੀ ਨਹੀਂ, ਮੇਰੇ ਲਈ ਇਹ ਧਰਤੀ, ਮੇਰੇ ਲਈ ਇਹ ਮੇਰਾ ਕਿਸਾਨ ਜ਼ਰੂਰੀ ਹੈ ਤੇ ਮੇਰੀ ਮੌਤ ਹੁੰਦੀ ਹੈ ਤਾਂ ਹੋ ਜੇ, ਕੋਈ ਦਿੱਕਤ ਨਹੀਂ। ਮੈਂ ਇੰਨੀ ਚੜ੍ਹਦੀ ਕਲਾ ਵਾਲਾ ਬਾਪੂ ਕਦੇ ਅੱਜ ਤੱਕ ਦੇਖਿਆ ਨਹੀਂ। ਜਾਂ ਤਾਂ ਸਾਡੇ ਪਹਿਲਾਂ ਇਤਿਹਾਸ 'ਚ ਰਹੇ ਨੇ ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਐਦਾਂ ਦੇ ਬਜ਼ੁਰਗ ਹਰੀ ਸਿੰਘ ਨਲੂਏ, ਮਹਾਰਾਜਾ ਰਣਜੀਤ ਸਿੰਘ ਵਰਗੇ, ਤੇ ਜਾਂ ਫਿਰ ਅੱਜ ਦੇ ਟਾਈਮ ਦੇ ਵਿੱਚ ਇਹ ਬਾਪੂ ਚੜ੍ਹਦੀ ਕਲਾ ਵਾਲਾ ਜਿਹੜਾ ਅੱਜ ਕਹਿ ਰਿਹਾ ਕਿ ਯਾਰ ਮੈਨੂੰ ਮੇਰੇ ਕਿਸਾਨ ਜ਼ਰੂਰੀ ਹੈ। ਤੇ ਇੱਕ ਹੋਰ ਚੜ੍ਹਦੀ ਕਲਾ ਵਾਲਾ ਸੁਨੇਹਾ ਮੈਂ ਤੁਹਾਨੂੰ ਇਹ ਦੇਣਾ ਚਾਹਣਾ ਕਿ ਆ ਮੇਰਾ ਭਰਾ ਹੈ, ਇਹਨੂੰ ਵੈਸੇ ਲੋਕ ਅਪਾਹਜ ਕਹਿ ਦਿੰਦੇ ਹੋਣੇ ਵੀ ਇਹ ਅਪਾਹਜ ਹੈ ਤੋਂ ਤੁਰਿਆ ਨਹੀਂ ਜਾਂਦਾ, ਪਰ ਮੇਰੀ ਨਿਗਾਹ ਦੇ ਵਿੱਚ ਇਹ ਅਪਾਹਜ ਨਹੀਂ ਹੈ, ਇਹ ਸਹੀ ਸਲਾਮਤ ਹੈ ਜਿਹੜਾ ਇਹ ਮੋਰਚੇ ਦੇ ਵਿੱਚ ਆ ਗਿਆ। ਅਪਾਹਜ ਉਹ ਨੇ ਜਿਨ੍ਹਾਂ ਦੀ ਸੋਚ ਅਪਾਹਜ ਹੈ, ਜਿਨ੍ਹਾਂ ਦੀ ਸੋਚ ਮਾੜੀ ਹੈ, ਜਿਹੜੇ ਹਜੇ ਵੀ ਇਹ ਸੋਚੀ ਜਾਂਦੇ ਆ ਕਿ ਕਿੱਦੇ ਸੁਨੇਹਾ ਆਵੇ ਅਸੀਂ ਡੱਲੇਵਾਲ ਦੇ ਭੋਗ ਤੇ ਜਾਈਏ। ਉਹ ਅਪਾਹਜ ਨੇ ਜਿਹੜੇ ਘਰਾਂ 'ਚ ਬੈਠੇ ਐ, ਰਜਾਈਆਂ 'ਚ ਬੈਠੇ ਐ, ਸਭ ਕੁਝ ਸਹੀ ਸਲਾਮਤ ਹੁੰਦੇ ਹੋਏ ਵੀ ਮੋਰਚੇ 'ਚ ਨਹੀਂ ਆ ਰਹੇ, ਉਹ ਅਪਾਹਜ ਨੇ, ਇਹ ਅਪਾਹਜ ਨਹੀਂ ਹੈ। ਸੋ ਪੰਜਾਬੀਓ ਓਏ, ਯਾਦ ਰੱਖੋ ਯਾਦ ਕਿ ਇਹ ਸੰਘਰਸ਼ ਬਹੁਤ ਲੰਬੇ ਸਮੇਂ ਬਾਅਦ ਲੜੇ ਜਾਂਦੇ ਆ, ਇਹੋ ਜਿਹੇ ਸੰਘਰਸ਼ ਜਿਹਦੇ ਵਿੱਚ ਆਗੂ ਆਪਦੀ ਜਾਨ ਖੁਦ ਕੁਰਬਾਨ ਕਰੇ। ਨਹੀਂ ਮੈਂ ਹੁਣ ਤੱਕ ਦੇਖਿਆ ਕਿ ਆਗੂ ਆਪ ਪਿੱਛੇ ਲੁਕ ਜਾਂਦੇ ਆ ਤੇ ਲੋਕਾਂ ਦੇ ਪੁੱਤਾਂ ਨੂੰ ਅੱਗੇ ਕਰ ਦਿੰਦੇ ਆ, ਉਹ ਪਰ ਇਹ ਆਗੂ ਆ ਡੱਲੇਵਾਲ ਜਿਹੜਾ ਆਪ ਖੁਦ ਲੜਾਈ ਲੜ ਰਿਹਾ ਹੈ, ਕਹਿ ਰਿਹਾ ਹੈ ਕਿ ਮੇਰੀ ਮੌਤ ਹੁੰਦੀ ਆ ਹੋ ਜੇ ਪਰ ਸੰਘਰਸ਼ ਜਿੱਤਣਾ ਚਾਹੀਦਾ ਹੈ। ਤੇ ਆਹ ਭਰਾ ਨਾਲ ਮੈਂ ਗੱਲਬਾਤ ਕਰਦਾ ਕਿ ਪਹਿਲਾਂ ਮੈਂ ਤਾਂ ਇਹਨੂੰ ਸਲੂਟ ਮਾਰਦਾ ਕਿ ਇਹ ਸਹੀ ਸਲਾਮਤ ਹੈ, ਇਹ ਅਪਾਹਜ ਨਹੀਂ ਹੈ। ਅਪਾਹਜ ਉਹ ਨੇ ਜਿਹੜੇ ਅੱਜ ਵੀ ਘਰਾਂ 'ਚ ਨੇ, ਇਹ ਭਰਾ ਸਹੀ ਸਲਾਮਤ ਹੈ ਜਿਹੜਾ ਐਡਾ ਜਿਗਰਾ ਕਰਕੇ ਇੱਥੇ ਆ ਗਿਆ ਯਾਰ, ਜਿਹੜਾ ਬੰਦਾ ਤੁਰ ਵੀ ਨਹੀਂ ਸਕਦਾ। ਸੋ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਹੈ?
ਆਪਣਾ ਜੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਖੇਮੋਣਾ, ਜ਼ਿਲ੍ਹਾ ਬਠਿੰਡਾ ਜੀ।
ਖੇਮੂਆਣਾ।
ਹਾਂਜੀ, ਮੇਰਾ ਨਾਂ ਗੋਪਾਲ ਸਿੰਘ ਆ ਜੀ।
ਇਹ ਇਸੇ ਰੇੜੀ ਤੇ ਆਇਆ ਇੱਥੇ ਤੱਕ?
ਨਹੀਂ, ਜਥੇਬੰਦੀ ਨਾਲ ਦੀ ਗੱਡੀ ਲਈ ਵੀ ਆ ਯੂਨੀਅਨ ਦੀ।
ਕਿ ਟਰਾਲੀ 'ਚ? ਹਾਂ।
ਜਥੇਬੰਦੀ ਨਾਲ ਜੁੜੇ ਵੇ ਤੇ ਅਸੀਂ 13 ਤਰੀਕ ਦੇ ਆਏ ਵੇ ਆ। ਅੱਜ ਮੈਨੂੰ 9 ਮਹੀਨੇ ਹੋ ਗਏ ਨੇ ਆ।
ਬੱਲੇ ਬੱਲੇ ਬੱਲੇ।
ਦੂਜਾ ਸਿਆਲ ਆ ਗਿਆ ਆਪਾਂ ਨੂੰ, ਦੂਜਾ ਸਿਆਲ ਲੰਘ ਜੂ।
ਇੱਥੇ ਹੀ ਆ ਉਦੋਂ ਦਾ?
ਇੱਥੇ ਹੀ ਆ ਜੀ, ਅਸੀਂ ਇੱਥੇ ਹੀ ਆ।
ਵਾਹ ਓਏ ਬਾਈ, ਵਾਹ ਓਏ ਬਾਈ, ਜਿਉਂਦਾ ਰਹਿ ਓਏ।
ਚੜ੍ਹਦੀ ਕਲਾ ਚ।
ਲੈ ਵੀ ਇਹ ਹੈ ਚੜ੍ਹਦੀ ਕਲਾ ਵਾਲਾ ਸੁਨੇਹਾ। ਆਪਾਂ ਵੀ ਘਰੇ ਵਗ ਜਾਣੇ ਆ ਹਨਾ, ਪਰ ਇਹ ਕਹਿੰਦਾ ਮੈਂ ਜਿੱਦੇ ਦਾ ਆਇਆ ਮੁੜ ਕੇ ਗਈ ਨਹੀਂ ਯਾਰ। ਐਡੀ ਵੱਡੀ ਸੋਚ ਵਾਲਾ ਬੰਦਾ, ਤੇ ਮੈਂ ਇਹ ਕਹਿਣਾ ਵੀ ਯਾਰ ਐਡੀ ਚੰਗੀ ਸੋਚ ਵਾਲਾ ਬੰਦਾ ਅਪਾਹਜ ਕਦੇ ਨਹੀਂ ਹੋ ਸਕਦਾ ਜਿਹੜਾ ਮੋਰਚਿਆਂ 'ਚ ਮੂਹਰੇ ਹੋ ਕੇ ਲੜੇ। ਅਪਾਹਜ ਉਹ ਨੇ ਜਿਹੜੇ ਅੱਜ ਘਰਾਂ 'ਚ ਬੈਠੇ ਤਮਾਸ਼ਾ ਦੇਖ ਰਹੇ ਨੇ। ਅਪਾਹਜ ਉਹ ਨੇ ਜਿਹੜੇ ਉਡੀਕ ਰਹੇ ਨੇ ਕਿ ਡੱਲੇਵਾਲ ਦੀ ਕਦੋਂ ਮੌਤ ਹੋਵੇ, ਅਸੀਂ ਸ਼ਰਧਾਂਜਲੀ ਦਈਏ, ਅਸੀਂ ਫੋਟੋ ਪਾਈਏ, ਅਸੀਂ ਫੇਸਬੁੱਕਾਂ ਤੇ ਬੋਲੀਏ। ਅਪਾਹਜ ਉਹ ਨੇ, ਇਹ ਅਪਾਹਜ ਨਹੀਂ ਹੈ, ਇਹ ਸਾਡਾ ਯੋਧਾ ਹੈ। ਮੈਂ ਸਲੂਟ ਕਰਦਾ ਕਿ ਡਟਿਆ ਰਹਿ ਯੋਧਿਆ, ਤੇਰੇ ਨਾਲ ਆ। ਤੇ ਬਾਪੂ ਨੂੰ ਵੀ, ਬਾਪੂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੋ ਭਰਾਵੋ ਸਾਰੇ, ਤੇ ਮੋਰਚੇ 'ਚ ਆਜੋ। ਰਾਤ ਦੀਆਂ ਡਿਊਟੀਆਂ ਵੱਧ ਤੋਂ ਵੱਧ ਲਾਈਏ ਬਾਈ, ਰਾਤ ਦੀਆਂ ਭਰਾਵੋ।
ਆ ਦੇਖੋ ਜੀ।
ਹਾਂ, ਰਾਤ ਦੀਆਂ ਡਿਊਟੀਆਂ ਲਾਈਏ। ਦਿਨੇ ਆਉਣੇ ਆ, ਸੰਗਤ ਦਾ ਬਹੁਤ ਧੰਨਵਾਦ, ਪਰ ਰਹਿ ਕੇ ਜਾਇਆ ਕਰੋ ਬਾਈ, ਹੱਥ ਜੋੜ ਕੇ ਬੇਨਤੀ ਹੈ। ਦਿਨ ਆਪਣੇ ਕੋਲੇ ਬਹੁਤ ਥੋੜੇ ਆ। ਜੇ ਆਪਾਂ 5-4 ਦਿਨ ਇੱਥੇ ਕੱਢ ਲਏ, ਬਾਪੂ ਨੂੰ ਇੱਥੇ ਹੀ ਰੱਖ ਗਏ ਮੋਰਚੇ 'ਚ, ਸਮਝ ਲਓ ਜਿੱਤ ਪੱਕੀ ਹੈ, ਹਰਾਉਣ ਵਾਲਾ ਕੋਈ ਜੰਮਿਆ ਹੀ ਨਹੀਂ। ਪਰ ਜੇ ਬਾਪੂ ਨੂੰ ਇੱਥੋਂ ਕੋਈ ਪ੍ਰਸ਼ਾਸਨ ਚੱਕ ਕੇ ਲੈ ਗਿਆ ਤੇ ਫਿਰ ਆਪਣੇ ਮੱਥੇ ਤੇ ਪੰਜਾਬੀਓ ਕਲੰਕ ਮੜ੍ਹਿਆ ਜਾਣਾ ਹੈ ਕਿ ਜਦੋਂ ਬਾਪੂ ਲੜ ਰਿਹਾ ਸੀ ਤੁਹਾਡੇ ਵਾਸਤੇ, ਤੁਸੀਂ ਘਰਾਂ 'ਚ ਸੀ ਤੇ ਪ੍ਰਸ਼ਾਸਨ ਬਾਪੂ ਨੂੰ ਚੱਕ ਕੇ ਲੈ ਗਿਆ ਸੀ। ਇਹ ਕਲੰਕ ਸਦਾ ਲਈ ਲੱਗ ਜਾਊਗਾ, ਇਤਿਹਾਸ 'ਚ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ। ਇਹ ਲਹਿਣਾ ਨਹੀਂ, ਇਹ ਲਹਿਣਾ ਨਹੀਂ ਬਾਈ।
ਚੱਕਣ ਦਾ ਕਾਹਨੂੰ।
ਇਸ ਕਰਕੇ ਡਟ ਜਾਓ, ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨੋ ਆ ਜਾਓ। ਇੰਨੀਆਂ ਕੁ ਬੇਨਤੀਆਂ ਸੀ। ਆ ਭਰਾ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹਿਣ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾਉਣਾ ਲਾਸਟ ਦੇ ਵਿੱਚ, ਦਿੱਲੀ ਤੱਕ ਗੂੰਜ ਪਵੇ ਜਿੰਨੇ ਕੁ ਵੀ ਆਪਾਂ ਹੈਗੇ ਆ। ਬੋਲੇ ਸੋ ਨਿਹਾਲ।